ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰਨਦੀਪ ਕੌਰ ਤੁਹਾਡਾ STP news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਅਸੀਂ ਇੱਕ ਆਪਣਾ ਨਵਾਂ ਐਪੀਸੋਡ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋ ਰਹੇ ਹਾਂ, ਜਿਸ ਦਾ ਵਿਸ਼ਾ ਹੈ ਪ੍ਰਵਾਸ। ਪ੍ਰਵਾਸ ਜੋ ਕਿ ਬਹੁਤ ਜ਼ਿਆਦਾ ਵੱਧ ਰਿਹਾ ਹੈ। ਲੋਕ ਆਪਣੇ ਘਰ ਪਰਿਵਾਰ ਛੱਡ ਕੇ ਬਾਹਰ ਬਾਹਰ ਵੱਲ ਨੂੰ ਬਹੁਤ ਜ਼ਿਆਦਾ ਜਾ ਰਹੇ ਹਨ। ਇਸ ਦਾ ਕੀ ਕਾਰਨ ਹੈ? ਕੁਝ ਸਮਾਂ ਪਹਿਲਾਂ ਪੰਜਾਬੀ ਟ੍ਰਿਬਿਊਨ ਦੇ ਇੱਕ ਅਖਬਾਰ ਵਿੱਚ ਨਿਕਲਿਆ ਕਿ ਪੰਜਾਬ ਦੇਸ਼ ਵਿੱਚੋਂ ਤੀਜੇ ਸਥਾਨ ਤੇ ਹੈ ਪਾਸਪੋਰਟ ਬਣਾਉਣ ਵਿੱਚ, ਜਿਸ ਦੇ 2023 ਵਿੱਚ 12 ਲੱਖ ਦੇ ਕਰੀਬ ਪਾਸਪੋਰਟ ਬਣਾਏ ਗਏ ਅਤੇ 2024 ਚ 6 ਮਹੀਨਿਆਂ ਦੇ ਅੰਦਰ ਅੰਦਰ 5.5 ਲੱਖ ਦੇ ਕਰੀਬ ਪਾਸਪੋਰਟ ਬਣਾਏ ਗਏ। ਤੇ ਮੇਰੇ ਨਾਲ ਸਟੂਡੀਓ 'ਚ ਮੇਰੇ ਸਾਥੀ ਹਾਜ਼ਰ ਨੇ, ਜਸਪ੍ਰੀਤ ਤੇ ਜਗਸੀਰ। ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਤੇ ਮੇਰਾ ਪਹਿਲਾ ਸਵਾਲ ਹੈ ਜਸਪ੍ਰੀਤ ਤੁਹਾਡੇ ਤੋਂ ਕਿ ਪ੍ਰਵਾਸ ਦਾ ਸਭ ਤੋਂ ਵੱਡਾ ਕਾਰਨ ਕੀ ਹੈ?
ਪ੍ਰਵਾਸ ਸਦੀਆਂ ਤੋਂ ਹੀ ਚੱਲਦਾ ਆ ਰਿਹਾ ਹੈ। ਜੇਕਰ ਆਪਣੇ ਦੇਸ਼ ਦੀ ਗੱਲ ਕਰੀਏ ਤਾਂ ਸਭ ਤੋਂ ਬਾਹਰ ਜਾਣ ਦੇ ਰੁਝਾਨ ਵਿੱਚ ਪੰਜਾਬ ਅੱਗੇ ਹੈ, ਕਿਉਂਕਿ ਇੱਥੋਂ ਦੀ ਜਿਹੜੇ ਪੰਜਾਬ ਬਾਹਰ ਜਾਣ ਦਾ ਰੁਝਾਨ ਵਿੱਚ ਕਿਸਾਨੀ ਪਰਿਵਾਰਕ ਨਾਲ ਬਾਹਰ ਜਾਣ ਦਾ ਰੁਝਾਨ ਜਿਹੜੇ ਵੱਧ ਸੰਬੰਧਿਤ ਹੈ, ਕਿਉਂਕਿ ਪੰਜਾਬ ਦਾ ਮੁੱਖ ਕਿੱਤਾ ਹੈਗਾ ਖੇਤੀਬਾੜੀ ਹੈ। ਜੇਕਰ ਆਪਾਂ 90% ਦੀ ਗੱਲ ਕਰੀਏ ਤਾਂ 3 ਏਕੜ ਜਾਂ 5 ਏਕੜ ਤੱਕ ਹੀ ਕਿਸਾਨਾਂ ਕੋਲੇ ਜ਼ਮੀਨ ਆ। ਜ਼ਮੀਨ ਘੱਟ ਹੋਣ ਕਰਕੇ ਜਾਂ ਸਰਕਾਰੀ ਨੌਕਰੀਆਂ ਦੇ ਘੱਟ ਮੌਕੇ ਪ੍ਰਾਪਤ ਹੋਣ ਕਰਕੇ ਜਿਹੜਾ ਪੰਜਾਬ ਦੇ ਲੋਕ ਨੇ ਉਹ ਬਾਹਰ ਜਾਣ ਨੂੰ ਵੱਧ ਰੁਝਾਨ ਦੇ ਰਹੇ ਹਨ।
ਪਰ ਕਈ ਜਿਹੜੇ ਕਿਸਾਨ ਨੇ ਉਹਨਾਂ ਕੋਲ ਵੱਧ ਜ਼ਮੀਨ ਵੀ ਹੈ, ਕਈ ਇੰਨੇ ਅਮੀਰ ਨੇਗੇ, ਉਹ ਵੀ ਬਹੁਤ ਲੋਕ ਜਿਹੜੇ ਬਾਹਰ ਜਾਂਦੇ ਆ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਅਮੀਰ ਪਰਿਵਾਰ ਦੇ ਲੋਕ ਨੇ ਬਹੁਤ ਜ਼ਿਆਦਾ, ਉਹਨਾਂ ਕੋਲ ਪੈਸਾ ਵੀ ਹੁੰਦਾ ਤਾਂ ਵੀ ਉਹ ਬਾਹਰ ਜਾਂਦੇ ਆ, ਕਿਉਂ?
ਉਸ ਨੂੰ ਆਪਾਂ ਭੇਡ ਚਾਲ ਵੀ ਕਹਿ ਸਕਦੇ ਹਾਂ। ਅਮੀਰ ਲੋਕ ਕਿਉਂ ਰੀਸੋ ਰੀਸ ਵੀ ਜਾ ਰਹੇ ਹਨ, ਜਾਂ ਵਿੱਚ ਆਪਾਂ ਕਹਿ ਦਈਏ ਵੀ ਵਿੱਚ ਆਪਣੇ ਪਰਿਵਾਰਕ ਜਾਂ ਆਪਣੇ ਮਾਤਾ ਪਿਤਾ ਕਹਿ ਦਿੰਦੇ ਨੇ ਵੀ ਉਹਨਾਂ ਦਾ ਆਪਣੇ ਜਾਂ ਆਂਢ ਗੁਆਂਢ ਵਿੱਚ ਰਿਸ਼ਤੇ ਜਾਂ ਆਪਣੇ ਆਂਢ ਗੁਆਂਢ 'ਚ ਜਦੋਂ ਬੱਚੇ ਬਾਹਰ ਜਾ ਰਹੇ ਨੇ ਤਾਂ ਆਪਣੇ ਮਾਂ ਪਿਓ ਵੀ ਮਨ ਬਣਾ ਲੈਂਦੇ ਨੇ ਵੀ ਆਪਣਾ ਬੱਚਾ ਵੀ ਬਾਹਰ ਜਾ ਕੇ ਉੱਥੇ ਸੈਟਲ ਹੋਵੇ।
ਇੱਕ ਲਾਈਫ ਸਟਾਈਲ ਵੀ ਹੁੰਦਾ ਵੀ ਇੱਥੇ ਦਾ ਲਾਈਫ ਸਟਾਈਲ ਉਹਨਾਂ ਨੂੰ ਪਸੰਦ ਨਹੀਂ ਆਉਂਦਾ ਤੇ ਉੱਥੇ ਜਾ ਕੇ ਉਹਨਾਂ ਨੂੰ ਉਹ ਸਭ ਅਡੋਪਟ ਕਰਦੇ ਆ ਜਾਣ ਬੁੱਝ ਕੇ ਵੀ ਸਾਨੂੰ ਇਹ ਬ੍ਰਾਂਡ ਪਾਉਣੇ ਆ, ਆਹ ਕਰਨਾ, ਐਵੇਂ ਵੀ ਹੋ ਸਕਦਾ ਇਹਦਾ ਕਾਰਨ।
ਹਾਂਜੀ, ਬਿਲਕੁਲ, ਇਹਦਾ ਵੀ ਕਾਰਨ ਬਹੁਤ ਵੱਡਾ ਹੈ। ਲਾਈਫ ਸਟਾਈਲ ਵਿੱਚ ਜਿਵੇਂ ਉੱਥੋਂ ਦਾ ਨੇਚਰ ਅਤੇ ਇਨਵਾਇਰਮੈਂਟ ਆ ਜੋ ਕਿ ਆਪਣੇ ਨਾਲੋਂ ਬਹੁਤ ਹੀ ਵਧੀਆ, ਉੱਥੇ ਸਾਫ਼ ਸਫਾਈ ਦਾ ਧਿਆਨ ਰੱਖਿਆ ਜਾਂਦਾ, ਸਿਹਤ ਲਈ ਬਹੁਤ ਹੀ ਕੀ ਕਹਿੰਦੇ ਆਪਾਂ ਸੁਵਿਧਾਵਾਂ ਬਹੁਤ ਨੇ, ਇਹ ਵੀ ਬਹੁਤ ਵੱਡਾ ਕਾਰਨ।
ਜਗਸੀਰ, ਤੁਹਾਡਾ ਕੀ ਕਹਿਣਾ ਇਹਦੇ ਤੇ?
ਹਾਂਜੀ, ਪ੍ਰਵਾਸ ਦੇ ਸਾਰਿਆਂ ਤੋਂ ਵੱਡਾ ਕਾਰਨ ਤਾਂ ਇਹ ਹੈ ਕਿ ਲੋਕਾਂ ਨੇ ਪੈਸਾ ਮੁੱਖ ਰੱਖਿਆ ਹੋਇਆ ਅਤੇ ਪੈਸੇ ਨੂੰ ਬਣਾਉਣ, ਪੈਸਾ ਜ਼ਿਆਦਾ ਬਣਾਉਣ ਦੇ ਚੱਕਰ 'ਚ ਉਹ ਜਾ ਰਿਹਾ। ਉਹ ਇਹ ਨਹੀਂ ਸੋਚਦੇ ਮਤਲਬ ਇੱਥੇ ਵੀ ਸਾਡਾ ਫਿਊਚਰ ਬਣ ਸਕਦਾ। ਉਹ ਇਹ ਸੋਚਦੇ ਵੀ ਕੈਲਕੂਲੇਸ਼ਨ ਦੇਖ ਲੈਂਦੇ ਵੀ ਡਾਲਰ ਰੇਟ ਕੀ ਹੈ ਅਤੇ ਉਹ ਪਹਿਲਾਂ ਤੋਂ ਹੀ ਬਣਾ ਲੈਂਦੇ ਵੀ ਉੱਥੇ ਇੱਥੇ ਇੱਕ ਦੇ ਇੰਨੇ ਬਣਦੇ, ਇੰਨੇ ਬਣਦੇ ਆ। ਉਹਦੇ ਕਰਕੇ ਪੈਸਾ ਮੁੱਖ ਰੱਖ ਕੇ ਉਹ ਜਾ ਰਿਹਾ, ਕੋਈ ਮਤਲਬ ਫਿਊਚਰ ਪਲੈਨ ਨਹੀਂ ਹੈ, ਤਾਂ ਕਰਕੇ ਉਹ ਜਾ ਰਿਹਾ। ਮੇਰੇ ਹਿਸਾਬ ਨਾਲ ਇੱਕ ਇਹ ਤਰ੍ਹਾਂ ਦੀ ਭੇਡ ਚਾਲ ਹੈ, ਦੇਖੋ ਦੇਖ ਜਾ ਰਿਹਾ। ਸਟੂਡੈਂਟ ਦੀ ਕੋਈ ਵੀ ਪ੍ਰੈਪਰੇਸ਼ਨ ਨਹੀਂ ਹੈਗੀ ਆਪਣੇ ਗੋਲਸ ਨੂੰ ਲੈ ਕੇ, ਆਪਣੇ ਕਰੀਅਰ ਨੂੰ ਲੈ ਕੇ, ਤਾਂ ਕਰਕੇ ਉਹ ਜਾ ਰਹੇ ਹੈ ਅਤੇ ਉੱਥੇ ਜਾ ਕੇ ਉਹਨਾਂ ਨੂੰ ਬਹੁਤ ਮੁਸ਼ਕਿਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਮੇਰੇ ਹਿਸਾਬ ਨਾਲ ਇਹ ਵੱਡਾ ਕਾਰਨ ਹੈ ਇੱਕ।
ਓਕੇ, ਤੇ ਇਹਦੇ ਵਿੱਚ ਆਪਾਂ ਐਂ ਵੀ ਕਹਿ ਸਕਦੇ ਹਾਂ ਵੀ 25 ਲੱਖ ਰੁਪਏ ਲਾ ਕੇ ਉਹ ਬਾਹਰ ਜਾਂਦੇ ਆ, ਜੇਕਰ ਉਹ ਆਪਣਾ ਹੀ ਉਰੇ ਬਿਜ਼ਨਸ ਕੋਈ ਸ਼ੁਰੂ ਕਰ ਲੈਣ ਤਾਂ ਉਹਨਾਂ ਲਈ ਬੈਟਰ ਨਹੀਂ ਹੋਊਗਾ? ਇੱਕ ਉਹ ਆਪਣੀ ਫੈਮਿਲੀ ਨਾਲ ਵੀ ਰਹਿਣਗੇ ਉਰੇ ਤੇ ਆਪਣੇ ਪਰਿਵਾਰ ਨਾਲ ਸਮਾਂ ਬਤੀਤ ਕਰਨਗੇ, ਕਿਉਂਕਿ ਬਾਹਰ ਜਾਂਦੇ ਆ ਤਾਂ ਉਹਨਾਂ ਲਈ ਫੈਮਿਲੀ ਲਈ ਟਾਈਮ ਨਹੀਂ ਹੁੰਦਾ ਬਿਲਕੁਲ ਨਾ, ਬਸ ਉਹ ਕਾਲ ਤੇ ਗੱਲ ਕਰਦੇ ਆ ਥੋੜਾ ਟਾਈਮ। ਤੇ ਇਹਦੇ 'ਚ ਕੀ ਆਪਾਂ?
ਹਾਂਜੀ, ਡੈਫੀਨੇਟਲੀ ਉਹ ਇੱਥੇ ਵੀ ਕੰਮ ਕਰ ਸਕਦੇ ਹੈ ਅਤੇ ਉਹਨਾਂ ਨੂੰ ਇਹ ਚਾਹੀਦਾ ਅਤੇ ਜੇ ਉਹ 25 ਲੱਖ ਰੁਪਇਆ ਲਾ ਕੇ ਬਾਹਰ ਜਾ ਰਿਹਾ ਤਾਂ ਉਹ 25 ਲੱਖ ਇੱਥੇ ਵੀ ਇਨਵੈਸਟ ਹੋ ਸਕਦਾ। ਦੇਖੋ, ਪਹਿਲੀ ਗੱਲ ਤਾਂ ਇਹਦੇ ਵਿੱਚ ਇਹ ਹੈ ਕਿ ਅਗਰ ਉਹ 25 ਲੱਖ ਬਾਹਰ ਜਾ ਰਿਹਾ ਤਾਂ ਉਹ ਆਪਣੀ ਸਟੇਟ ਤੋਂ ਬਾਹਰ ਜਾ ਰਿਹਾ, ਆਪਣੀ ਕੰਟਰੀ ਤੋਂ ਬਾਹਰ ਜਾ ਰਿਹਾ, ਕਿਸੇ ਹੋਰ ਦੇਸ਼ 'ਚ ਇਨਵੈਸਟ ਹੋ ਰਿਹਾ। ਅਤੇ ਅਗਰ ਉਹੀ ਰੁਪਈਆ ਇੱਥੇ ਕੋਈ ਇਨਵੈਸਟ ਕਰਨ, ਉਹ ਮਤਲਬ ਕੋਈ ਬਿਜ਼ਨਸ ਚਲਾਉਣ, ਅਤੇ ਉਹ ਜੋਬ ਟੇਕਰ ਨਹੀਂ, ਜੋਬ ਪ੍ਰੋਵਾਈਡਰ ਬਣ ਸਕਦੇ ਆ, ਕਿਉਂਕਿ ਇੱਥੇ ਉਹ ਬਿਜ਼ਨਸ ਸ਼ੁਰੂ ਕਰਨਗੇ ਤਾਂ 10-15 ਜਣਿਆਂ ਨੂੰ ਹੋਰ ਕੰਮ ਦੇ ਸਕਦੇ ਆ।
ਹੂੰ ਉਹਨਾਂ ਲਈ ਵੀ ਬੈਟਰ ਹੋਊਗਾ।
ਹਾਂ, ਉਹਨਾਂ ਲਈ ਬੈਟਰ ਹੋਏਗਾ। ਅਗਰ ਉਹ ਬਾਹਰ ਜਾ ਰਿਹਾ ਤਾਂ ਸਿਰਫ ਉਹ ਇਕੱਲੇ ਆਪਣੇ 'ਤੇ ਖਰਚ ਕਰਕੇ ਜਾ ਰਿਹਾ ਹੈ ਅਤੇ ਪਿੱਛੇ ਫੈਮਿਲੀ ਨੂੰ ਵੀ ਪ੍ਰੋਬਲਮਸ ਨੇ ਫੇਸ ਕਰਨੀਆਂ ਪੈਂਦੀਆਂ, ਕਿਉਂਕਿ ਕੋਈ ਕਰਜ਼ਾ ਲੈ ਕੇ ਜਾਂਦਾ, ਕੋਈ ਆਪਣੀ ਜ਼ਮੀਨ ਵੇਚ ਕੇ ਜਾਂਦਾ, ਤਾਂ ਕਰਕੇ ਉਹਨਾਂ ਸਿਰ ਕਰਜ਼ਾ ਵੀ ਹੋ ਜਾਂਦਾ। ਬਾਈ ਚਾਂਸ ਅਗਰ ਕੰਟਰੀ ਦੇ ਹਾਲਾਤ ਠੀਕ ਨਹੀਂ ਹੈ ਉੱਥੇ ਅਤੇ ਉਹ ਕਰਜ਼ਾ ਵਾਪਿਸ ਵੀ ਨਹੀਂ ਕਰ ਪਾਉਂਦੇ ਤਾਂ ਉਹਨਾਂ ਨੂੰ ਬਹੁਤ।
ਤੇ ਇੱਕ ਮਾਇੰਡ ਤੇ ਡਿਪਰੈਸ਼ਨ ਵੀ ਲੈ ਕੇ ਜਾਂਦੇ ਆ ਬਹੁਤ ਜ਼ਿਆਦਾ ਵੀ ਹਾਂ ਅਸੀਂ ਉੱਥੇ ਜਾ ਕੇ ਕੰਮ ਕਰਨਾ ਹੈ, ਘਰ ਦੀ ਕੰਡੀਸ਼ਨਾਂ ਨੂੰ ਸੰਭਾਲਣਾ ਹੈ।
ਹਾਂਜੀ।
ਡਿਪਰੈਸ਼ਨ ਵੀ ਇੱਕ ਮਾਨਸਿਕ ਵੀ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਉਹਨਾਂ ਨੂੰ ਬਹੁਤ ਜ਼ਿਆਦਾ।
ਹਾਂ। ਹਾਂਜੀ, ਮਾਨਸਿਕ ਬਿਮਾਰੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਪਲੱਸ 2 ਤੋਂ ਬਾਅਦ ਜਿਹੜੇ ਸਟੂਡੈਂਟ ਜ਼ਿਆਦਾ ਜਾ ਰਹੇ ਆ, ਉਹ ਪਲੱਸ 2 ਤੋਂ ਬਾਅਦ ਜਾ ਰਹੇ ਆ, ਗ੍ਰੈਜੂਏਸ਼ਨ ਤੋਂ।
ਛੋਟੀ ਉਮਰ ਦੇ ਵਿੱਚ।
ਹਾਂਜੀ ਹਾਂ, ਗ੍ਰੈਜੂਏਸ਼ਨ ਤੋਂ ਬਹੁਤ ਘੱਟ ਜਾ ਰਿਹਾ। ਗ੍ਰੈਜੂਏਸ਼ਨ ਕਰਕੇ ਪਲੱਸ 2 ਤੋਂ ਬਾਅਦ ਸਟੂਡੈਂਟ ਮਨ ਬਣਾ ਲੈਂਦੇ ਆ, ਦੇਖੋ ਦੇਖ ਵੀ ਅਸੀਂ ਬਾਹਰ ਜਾਣਾ, ਤਾਂ ਕਰਕੇ ਉਹਨਾਂ ਦਾ ਮਾਈਂਡ ਸੈਟ ਆ ਜਿਹੜਾ ਉੱਥੇ ਵਧੀਆ ਨਹੀਂ ਹੁੰਦਾ। ਠੀਕ।
ਤੇ ਉਹਨਾਂ ਕੋਲ ਕੋਈ ਸਕਿੱਲ ਵੀ ਨਹੀਂ ਹੁੰਦੀ ਹੈਗੀ।
ਹਾਂਜੀ, ਇਹ ਵੀ ਗੱਲ ਹੈਗੀ, ਉਹਨਾਂ ਕੋਲ ਕੋਈ ਸਕਿੱਲ ਨਹੀਂ ਹੁੰਦੀ, ਸਿਰਫ ਉਹ ਸੀਨੀਅਰ ਸੈਕੰਡਰੀ ਐਜੂਕੇਸ਼ਨ ਉਹਨੇ ਕ੍ਰੋਸ ਕਰੀ ਹੁੰਦੀ ਹੈ ਅਤੇ ਉਸ ਦੇ ਵਿੱਚ ਉਹਨਾਂ ਕੋਲ ਕੋਈ ਨੌਲੇਜ ਨਹੀਂ ਹੁੰਦੀ, ਕੋਈ ਪ੍ਰੈਕਟੀਕਲੀ ਨਹੀਂ ਹੁੰਦੀ, ਸਿਰਫ ਥਿਓਰੇਟੀਕਲੀ ਹੁੰਦੀ ਹੈ ਬਸ।
ਹੂੰ
ਅਤੇ ਇੱਕ ਇੰਗਲਿਸ਼ ਦਾ ਸਿੰਪਲ ਲੈਂਗੁਏਜ ਟੈਸਟ ਦੇ ਕੇ ਉਹ ਬਾਹਰ ਜਾਂਦੇ, ਐਲੀਜੀਬਲ ਹੁੰਦੇ ਜਿਹਦੇ ਲਈ, ਤਾਂ ਕਰਕੇ ਉਹ ਬਾਹਰ ਜਾਂਦੇ ਆ।
ਹੂੰ ਹੂੰ
ਉੱਥੇ ਜਾ ਕੇ ਜਦੋਂ ਕੰਮ ਦਾ ਬੋਝ ਪੈਂਦਾ, ਇੱਥੇ ਕੁਛ ਮਤਲਬ ਦੇਖਿਆ ਨਹੀਂ ਹੁੰਦਾ ਉਹਨਾਂ ਨੇ ਪਰਿਵਾਰ ਦੇ ਵਿੱਚ ਕਬੀਲਦਾਰੀ।
ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕੀਤਾ ਹੁੰਦਾ, ਉੱਥੇ ਜਾ ਕੇ ਇੰਨੀਆਂ ਮੁਸ਼ਕਿਲਾਂ ਸਿਰ ਤੇ ਪੈ ਜਾਂਦੀਆਂ ਨੇ।
ਹਾਂਜੀ, ਉੱਥੇ ਜਾ ਕੇ ਸਾਰਾ ਕੁਛ ਦੇਖੋ ਜੀ, ਮਤਲਬ ਉੱਥੇ ਗਰੋਸਰੀ ਦਾ ਖਰਚਾ, ਰੈਂਟ ਦਾ ਖਰਚਾ, ਫੋਨ ਦਾ ਖਰਚਾ, ਕੋਈ ਆਪਾਂ ਕੋਈ ਹੋਰ ਸਹੂਲਤ ਲੈਂਦੇ ਹਾਂ ਉਹਦਾ ਖਰਚਾ, ਸਾਰਾ ਕੁਛ ਉਹ ਇੱਕ ਬੱਚੇ ਦੇ ਉੱਤੇ ਹੀ ਹੋ ਜਾਂਦਾ। ਮਤਲਬ ਕਿ ਕਿੱਥੇ ਆਪਣੇ ਇੱਥੇ ਫੈਮਿਲੀ ਦੇ ਵਿੱਚ ਇੱਕ ਮੁਖੀ ਹੁੰਦਾ, ਉਹਦੇ ਉਹ ਕਰਦਾ ਸਾਰਾ ਕੁਛ ਸੋਚਦਾ, ਬੱਚਾ ਫਰੀ ਹੁੰਦਾ, ਅਤੇ ਉੱਥੇ ਜਾ ਕੇ ਇਹੀ ਚੀਜ਼ਾਂ ਨੇ ਜਿਹੜੀਆਂ ਡਿਪਰੈਸ਼ਨ ਦਾ ਕਾਰਨ ਬਣਦੀਆਂ ਨੇ। ਮੇਰੇ ਹਿਸਾਬ ਨਾਲ ਮਤਲਬ ਡਿਪਰੈਸ਼ਨ ਦਾ ਕਾਰਨ ਇਹੀ ਹੈ, ਉੱਥੇ ਜ਼ਿੰਮੇਵਾਰੀ ਵੱਧ ਜਾਂਦੀ ਹੈ ਸਟੂਡੈਂਟ ਦੇ ਉੱਤੇ।
ਤੇ ਪ੍ਰਵਾਸ ਦਾ ਸਾਡੇ ਸਮਾਜ ਤੇ ਕੀ ਅਸਰ ਪੈ ਰਿਹਾ? ਜਸਪ੍ਰੀਤ, ਤੁਹਾਡੇ ਤੋਂ ਪੁੱਛਣਾ ਚਾਹਾਂਗੀ।
ਇਹਦਾ ਅਸਰ ਆਪਣਾ ਵੀ ਜਿਹੜਾ ਬ੍ਰੇਨ ਆ ਉਹ ਡਰੇਨ ਹੋ ਰਿਹਾ, ਕਿਉਂਕਿ ਆਪਣੇ ਇੱਧਰ ਜਿਹੜੇ ਵੀ ਵਿਅਕਤੀ ਨੇ ਪੜ੍ਹੇ ਲਿਖੇ ਨੇ, ਜਿਨ੍ਹਾਂ ਕੋਲ ਸਕਿੱਲ ਹੈਗੀ ਆ, ਉਹਦਾ ਸਭ ਬਾਹਰ ਜਾ ਰਹੇ ਨੇ। ਉਹਦੇ ਨਾਲ ਆਪਣੇ ਸਮਾਜ 'ਤੇ ਅਸਰ ਇਹੀ ਆ ਵੀ ਜੇ ਉਹੀ ਇੱਧਰ ਆ ਕੇ ਆਪਣਾ ਬਿਜ਼ਨਸ ਕੋਈ ਸਟਾਰਟ ਕਰਨ, ਉਹਨਾਂ ਨਾਲ ਦੂਜੇ ਲੋਕਾਂ ਨੂੰ ਵੀ ਰੁਜ਼ਗਾਰ ਮਿਲੇ, ਤਾਂ ਕਿ ਉਹ ਹੋਰ ਵੀ ਉਹਨਾਂ ਨੂੰ ਪ੍ਰੋਫਿਟ ਹੋਵੇ। ਜਾਂ ਇੱਕ ਆਪਾਂ ਕਹਿ ਲਈਏ ਵੀ ਇਕੋਨਮੀ ਵੀ ਆਪਣੀ ਜਿਹੜੀ ਦੇਸ਼ ਦੀ ਇਕੋਨਮੀ ਉਹ ਵੀ ਡਾਊਨ ਹੋ ਰਹੀ ਹੈ, ਕਿਉਂਕਿ ਉਹੀ ਰੁਪਈਆ ਲੋਕ ਉੱਧਰ ਇਨਵੈਸਟ ਕਰੀ ਜਾਂਦੇ ਨੇ, ਉੱਧਰਲੇ ਦੇਸ਼ ਦੀ ਇਕੋਨਮੀ ਆ ਜਿਹੜੀ ਉਹ 'ਚ ਵਾਧਾ ਹੋ ਰਿਹਾ, ਉਹੀ ਆਪਣੇ ਇੱਧਰ ਘੱਟ ਹੋ। ਮੇਰਾ ਕਾਰਨ ਆ ਵੀ ਉਹ ਇੱਧਰ ਜਾ ਕੇ ਇਨਵੈਸਟ ਕਰਨਾ ਆਪਣੇ ਦੇਸ਼ 'ਚ ਹੀ ਤਾਂ ਬਹੁਤ ਵਧੀਆ।
ਤੇ ਇੱਕ ਸੱਭਿਆਚਾਰ ਤੇ ਵੀ ਬਹੁਤ ਉੱਧਰਲਾ ਕਲਚਰ ਅਪਣਾ ਲੈਂਦੇ ਨੇ ਉਹ, ਉਹੋ ਜਿਹੇ ਕੱਪੜੇ ਪਾਉਣੇ ਸ਼ੁਰੂ ਕਰ ਦਿੰਦੇ ਨੇ, ਬੋਲੀ ਉਹੋ ਜਿਹੀ ਹੋ ਜਾਂਦੀ ਆ, ਪੰਜਾਬੀ ਭੁੱਲ ਜਾਂਦੇ ਆ, ਐਵੇਂ ਵੀ ਹੋ ਸਕਦਾ।
ਹਾਂਜੀ, ਇਹ ਵੀ ਬਹੁਤ ਵੱਡਾ ਕਾਰਨ ਹੈ ਵੀ ਸੱਭਿਆਚਾਰ 'ਤੇ ਇਹਦਾ ਬਹੁਤ ਉਹ ਹੋ ਰਿਹਾ, ਕਿਉਂ ਵੀ ਆਪਣਾ ਪਹਿਰਾਵਾ ਉੱਧਰਲਾ ਹੋਰ ਹਿਸਾਬ ਸੀ। ਜਿਵੇਂ ਆਪਣੇ ਪਿਛਲੇ ਜ਼ਮਾਨੇ 'ਚ ਲੋਕ ਪੱਗਾਂ ਬੰਨ੍ਹ ਕੇ ਰੱਖਦੇ ਸੀ, ਹੁਣ ਉਹਨਾਂ ਦੀ ਰੀਸੋ ਰੀਸ ਆਪਣੇ ਇੱਧਰ ਹੇਅਰ ਕਟਿੰਗ ਦਾ ਜ਼ਮਾਨਾ ਆ ਗਿਆ।
ਤੇ ਇੱਕ ਆਪਾਂ ਐਵੇਂ ਵੀ ਕਹਿ ਸਕਦੇ ਹਾਂ ਪੋਜ਼ੀਟਿਵ ਵੀ ਉੱਧਰਲੇ ਜਿਹੜੇ ਲੋਕ ਹੁੰਦੇ ਆ, ਜਿਹੜੇ ਆਪਣੇ ਇੰਡੀਆ ਤੋਂ ਜਾਂਦੇ ਆ, ਉੱਧਰ ਜਿਵੇਂ ਸੈਟਲ ਹੋ ਜਾਂਦੇ ਆ, ਵਧੀਆ ਆਪਣਾ ਕਮਾਉਣ ਲੱਗ ਜਾਂਦੇ ਆ, ਤੇ ਉਹ ਇੱਕ ਇਨਵੈਸਟਮੈਂਟ ਵੀ ਕਰਦੇ ਆ ਆਪਣੇ ਇੱਧਰ ਇੰਡੀਆ ਲਈ ਵੀ, ਜਿਵੇਂ ਕੋਈ ਸੰਸਥਾ ਹੋ ਗਈ, ਕਿਸੇ ਨੂੰ ਲੋੜ ਹੈਗੀ, ਉਹ ਇਨਵੈਸਟਮੈਂਟ ਕਰਦੇ ਆ, ਉਹ ਵੀ ਉਹਨਾਂ ਦਾ ਇੱਕ ਵਧੀਆ ਤਰੀਕਾ ਗਾ। ਪਰ ਜਿਹੜੇ ਲੋਕ ਹੁੰਦੇ ਆ ਵੀ ਜਿਹੜੇ ਕਰਨਾ ਚਾਹੁੰਦੇ ਆ, ਉਹ ਕਰਦੇ ਆ। ਕਈ ਲੋਕ ਤਾਂ ਆਪਣੇ ਲਈ ਜਿਉਂਦੇ ਆ, ਖੁਦ ਲਈ, ਕਈ ਲੋਕ ਕਰਦੇ ਵੀ ਨੇ, ਐਵੇਂ ਨਹੀਂ ਕਹਿ ਸਕਦੇ ਵੀ ਕੋਈ ਨਹੀਂ ਕਰਦਾ ਇੱਧਰ ਆ ਕੇ, ਕਰਦੇ ਵੀ ਨੇ ਕਈ ਲੋਕ। ਤੇ ਤੁਹਾਡਾ ਕੀ ਕਹਿਣਾ ਹੋਊਗਾ ਇਸ ਤੇ?
ਸਮਾਜ ਸਾਰਿਆਂ ਤੋਂ ਪਹਿਲਾਂ ਜੀ ਆਪਣਾ ਜਿਹੜਾ ਸੱਭਿਆਚਾਰ ਆ ਉਹ ਇਫੈਕਟ ਹੋ ਰਿਹਾ। ਮਤਲਬ ਕਿ ਜਿਹੜੇ ਲੋਕ ਹੈ, ਆਪਣੇ ਪੰਜਾਬ ਦਾ ਜਿਹੜਾ ਪਹਿਰਾਵਾ, ਮਤਲਬ ਜਿਹੜੇ ਜ਼ਿਆਦਾਤਰ ਸਿੱਖੀਜ਼ਮ ਆ ਪੰਜਾਬ ਦੇ ਵਿੱਚ, ਤਾਂ ਜਿਹੜੇ ਮਤਲਬ ਆਪਣੀ ਪਹਿਚਾਣ ਆ ਉਹ ਪੱਗ ਹੈ। ਅਤੇ ਉਹ ਜਦੋਂ students ਬਾਹਰ ਜਾਂਦੇ ਆ, ਉਹ ਮੈਚਿਓਰ ਨਹੀਂ ਹੁੰਦੇ, ਤਾਂ ਉੱਥੇ ਜਾ ਕੇ ਕੀ ਹੁੰਦਾ ਹੈ, ਆਪਣਾ ਉਹ ਵੈਸਟਰਨ ਕਲਚਰ ਜਿਹੜਾ ਅਡੋਪਟ ਕਰ ਲੈਂਦੇ ਆ, ਉੱਥੋਂ ਦੇ ਮਤਲਬ ਕਲਚਰ ਨਾਲ ਜੁੜ ਜਾਂਦੇ ਆ। ਅਤੇ ਇੱਥੋਂ ਇਹ ਕੀ ਆ, ਪਹਿਲਾਂ ਜੁਆਇੰਟਸ ਫੈਮਿਲੀ
ਆਪਣੀਆਂ ਸਾਰੀਆਂ ਚੀਜ਼ਾਂ ਨੂੰ ਚੇਂਜ ਕਰਨਾ ਸ਼ੁਰੂ ਕਰ ਦਿੰਦੇ ਆ।
ਹਾਂਜੀ, ਡੈਫੀਨੇਟਲੀ। ਪਹਿਲਾਂ ਜਿਵੇਂ ਆਪਣੇ ਇੱਥੇ ਜੁਆਇੰਟਸ ਫੈਮਲੀਆਂ ਹੁੰਦੀਆਂ ਸੀਗੀਆਂ ਅਤੇ ਹੁਣ ਮਤਲਬ ਕਿ ਸਾਰਾ ਪਰਿਵਾਰ ਇੱਕ ਵਿਹੜੇ ਦੇ ਵਿੱਚ ਮੰਜੇ ਡਾਹ ਕੇ ਇੱਕ ਪੱਖੇ ਥੱਲੇ ਪੈਂਦਾ ਸੀਗਾ, ਅਤੇ ਜਿਹੜੀਆਂ ਉਹ ਚੀਜ਼ਾਂ ਨੇ ਹੁਣ ਜੀ ਮਤਲਬ ਉਹ ਦਿਨੋਂ ਦਿਨ ਲੋਕ ਭੁੱਲਦੇ ਜਾ ਰਹੇ ਹੈ। ਹਰ ਇੱਕ ਨੂੰ ਆਪਣਾ ਪ੍ਰਾਈਵੇਟ ਰੂਮ ਚਾਹੀਦਾ ਅਤੇ ਹਰ ਇੱਕ ਇਹ ਚਾਹੁੰਦਾ ਕਿ ਮੇਰੇ ਵਿੱਚ ਕੋਈ ਵੀ ਇੰਟਰਫੇਅਰ ਨਾ ਕਰੇ, ਪੇਰੈਂਟਸ ਮੈਨੂੰ ਕੁਛ ਨਾ ਦੱਸਣ, ਮੈਂ ਇੰਡੀਪੈਂਡੈਂਟ ਹਾਂ, ਮੈਂ ਕਮਾਉਣ ਯੋਗ ਹਾਂ ਅਤੇ ਮੈਂ ਜਿਵੇਂ ਚਾਹਾਂ ਜਿਵੇਂ ਕਰਾਂ ਆਪਣੇ ਰੁਪਈਏ ਖਰਚ ਕਰ ਸਕਦਾ, ਆਪਣੀ ਜ਼ਿੰਦਗੀ ਆਪਣੇ ਹਿਸਾਬ ਨਾਲ ਜਿਉਂ ਸਕਦਾ।
ਹੂੰ।
ਇਹਦੇ ਨਾਲ ਆਪਣਾ ਸੱਭਿਆਚਾਰ ਇਫੈਕਟ ਹੋ ਰਿਹਾ ਜੀ, ਇਹਦਾ ਬਹੁਤ ਬੁਰਾ ਪ੍ਰਭਾਵ ਹੈ।
ਕੀ ਲੱਖਾਂ ਰੁਪਏ ਲਗਾ ਕੇ ਉੱਧਰ ਜਾ ਕੇ ਜ਼ਿੰਦਗੀ ਸੌਖੀ ਹੁੰਦੀ ਹੈ?
ਲੱਖਾਂ ਰੁਪਏ ਲਗਾ ਕੇ ਜ਼ਿੰਦਗੀ, ਆਪਾਂ ਕਹਿ ਸਕੀਏ ਕਿ every coin has two side, ਹਰ ਸਿੱਕੇ ਦੇ ਵੀ ਦੋ ਪਹਿਲੂ ਨੇ। ਪਰਸਨ ਟੂ ਪਰਸਨ ਮੈਟਰ ਕਰਦਾ। ਵਿੱਚ ਵਿਅਕਤੀ ਉੱਥੇ ਸਟਰਗਲ ਕਰਦੇ ਨੇ, ਆਪਦੀ ਲਾਈਫ ਵਧੀਆ ਸੈੱਟ ਹੁੰਦੇ ਨੇ ਫਿਊਚਰ ਵਿੱਚ। ਵਿੱਚ ਵਿਦਿਆਰਥੀ ਵੀ ਮੰਨ ਲਾ ਆਪਣੀ ਜਿਹੜੀ ਡਿਗਰੀ ਆ ਵੀ ਉੱਥੇ ਪੜ੍ਹਾਈ ਲਈ ਵੀ ਉੱਚੇ ਪੱਧਰ 'ਤੇ ਵਧੀਆ ਯੂਨੀਵਰਸਿਟੀ 'ਚ ਪ੍ਰਾਪਤ ਕਰਕੇ ਵੀ ਅਸੀਂ ਆਪਦਾ ਗੋਲ ਆ ਜਿਹੜਾ ਚੰਗਾ ਪ੍ਰਾਪਤ ਕਰ ਸਕੀਏ। ਵਿੱਚ ਵਿਅਕਤੀ ਆ ਜਾਂਦੇ ਨੇ ਪਰਸਨ ਵੀ ਸਟਰਗਲ ਨਹੀਂ ਕਰਦੇ ਹੈਗੇ, ਉਹਨਾਂ ਲਈ ਤਾਂ ਉੱਥੇ ਜ਼ਿੰਦਗੀ ਬਹੁਤ ਔਖੀ ਆ ਵੀ ਜਦੋਂ ਉਹ ਵੱਧ ਤੋਂ ਵੱਧ ਉਹ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ, ਫਿਰ ਉਹ ਉੱਥੋਂ ਡਿਪਰੈਸ਼ਨ ਨੂੰ ਦੂਰ ਕਰਨ ਲਈ ਫਿਰ ਨਸ਼ੇ ਦੀ ਵਰਤੋਂ ਕਰਦੇ।
ਗਲਤ ਕੰਮਾਂ 'ਚ ਪੈ ਜਾਂਦੇ ਆ। ਇਹ ਵੀ ਬਹੁਤ ਵੱਡਾ ਕਾਰਨ ਹੈ।
ਹਾਂਜੀ।
ਤੇ ਮੇਰਾ ਅਗਲਾ ਸਵਾਲ ਹੈ ਕਿ ਤੁਸੀਂ ਵੀ ਕਦੇ ਸੋਚਿਆ ਸੀ ਬਾਹਰ ਜਾਣ ਬਾਰੇ, ਜਗਸੀਰ?
ਹਾਂਜੀ, ਡੈਫੀਨੇਟਲੀ ਮੈਂ ਵੀ ਸੋਚਿਆ ਸੀ ਉਸ ਟਾਈਮ, ਜਿਸ ਟਾਈਮ ਮੈਂ ਮਤਲਬ ਆਪਣੀ ਸੀਨੀਅਰ ਸੈਕੰਡਰੀ ਐਜੂਕੇਸ਼ਨ ਪਾਸ ਕੀਤੀ ਹੈ, ਉਸ ਟਾਈਮ ਬਾਹਰ ਜਾਣ ਦਾ ਰੁਝਾਨ ਜਮਾਂ ਪੀਕ 'ਤੇ ਸੀਗਾ ਅਤੇ ਮੇਰੇ ਨਾਲ ਦੇ ਸਾਥੀ ਸਾਰੇ students ਸਾਰੇ ਬਾਹਰ ਜਾ ਰਹੇ ਸੀਗੇ ਅਤੇ ਮੈਨੂੰ ਵੀ ਘਰਦਿਆਂ ਵੱਲੋਂ ਕਿਹਾ ਗਿਆ ਵੀ ਤੁਸੀਂ ਐਡਮਿਸ਼ਨ ਕਰਾ ਲਓ ਅੱਗੇ, ਮਤਲਬ ਗ੍ਰੈਜੂਏਸ਼ਨ ਦੇ ਵਿੱਚ। ਤਾਂ ਉਦੋਂ ਇੰਨਾ ਮਾਈਂਡਸੈਟ ਨਹੀਂ ਸੀ, ਬਸ ਉਦੋਂ ਐਵੇਂ ਸੀ ਬਾਹਰ ਜਾਣਾ, ਪਰ ਕੁਛ ਹਾਂਜੀ ਹਾਂਜੀ ਲਾਈਫ ਸਟਾਈਲ, ਹਾਂਜੀ, ਲਾਈਫ ਸਟਾਈਲ ਦੇਖਦੇ ਸੀ, ਮਤਲਬ ਲਾਈਫ ਸਟਾਈਲ ਦੇਖ ਕੇ ਐਂ ਹੁੰਦਾ ਸੀ ਵੀ ਆਪਾਂ ਵੀ ਬਾਹਰ ਜਾਣਾ।
ਉਥੋਂ ਦਾ ਲਾਈਫ ਸਟਾਈਲ ਦੇਖਦੇ ਸੀ ਵੀ ਉਹ ਕਿਵੇਂ ਰਹਿੰਦੇ ਆ, ਕਿਵੇਂ ਕੀ ਕਰਦੇ ਆ, ਉਹ ਦੇਖ ਦੇਖ ਕੇ।
ਮਤਲਬ ਕੋਈ ਗੋਲ ਨਹੀਂ ਸੀ, ਕੋਈ ਏਮ ਕਲੀਅਰ ਨਹੀਂ ਸੀ ਵੀ ਕਰਨਾ ਕੀ ਹੈ ਬਾਹਰ ਜਾ ਕੇ। ਅਤੇ ਉਸ ਟਾਈਮ ਮੈਂ ਵੀ ਉਹ ਚੀਜ਼ ਦਾ ਮਤਲਬ ਸ਼ਿਕਾਰ ਹੋਇਆ ਅਤੇ ਮੈਂ ਵੀ ਉਸ ਟਾਈਮ ਆਇਲਸ ਕੀਤੀ ਅਤੇ ਵਧੀਆ ਸਕੋਰ ਪ੍ਰਾਪਤ ਕਰਕੇ ਆਪਣੀ ਫਾਈਲ ਲਾਂਚ ਕੀਤੀ। ਉਹਦੇ ਵਿੱਚ ਮੇਰੀ ਰਿਫਿਊਜ਼ਲ ਆ ਗਈ, ਤਾਂ ਕਿ ਮੇਰਾ ਟਾਈਮ ਵੇਸਟ ਹੋਇਆ ਉਹਦੇ ਵਿੱਚ ਸਾਰਿਆਂ ਤੋਂ ਵੱਧ ਇਹ ਹੈ ਨਾ, ਨਾ ਮੈਂ ਜਾ ਸਕਿਆ, ਨਾ ਮੈਂ ਇੱਥੇ ਕੋਈ ਆਪਣਾ ਅੱਗੇ ਕੀਤਾ, ਤਾਂ ਗੈਪ ਪੈ ਗਿਆ ਮੇਰਾ ਸਟੱਡੀ ਦੇ ਵਿੱਚ। ਤੋ ਆਫਟਰ that ਇਹ ਤੋਂ ਬਾਅਦ ਮੈਂ ਆਪਣੀ ਸਟੱਡੀ ਇੱਥੇ ਕੰਟੀਨਿਊ ਕੀਤੀ, ਤਾਂ ਮੈਂ ਸੋਚਿਆ ਮਤਲਬ ਵੀ ਆਪਾਂ ਇੱਥੇ ਰਹਿ ਕੇ ਵੀ ਬਹੁਤ ਕੁਛ ਕਰ ਸਕਦੇ ਹਾਂ ਅਤੇ ਆਪਾਂ ਜੋਬ ਪ੍ਰੋਵਾਈਡਰ ਬਣ ਸਕਦੇ ਹਾਂ, ਆਪਣਾ ਇੱਥੇ ਕੋਈ ਸੈਟਅਪ ਕਰ ਸਕਦੇ ਹਾਂ। ਤਾਂ ਕਰਕੇ ਮੈਂ ਸਟੱਡੀ ਆਪਣੀ ਦੁਬਾਰਾ ਸਟਾਰਟ ਕੀਤੀ।
ਤੇ ਹੁਣ ਤੁਹਾਨੂੰ ਕਿਵੇਂ ਦਾ ਲੱਗ ਰਿਹਾ ਵੀ ਉਹ ਤੁਹਾਡਾ ਡਿਸੀਜਨ ਸਹੀ ਸੀਗਾ ਕਿ ਗਲਤ ਸੀਗਾ?
ਮੇਰੇ ਅਕੋਰਡਿੰਗ ਉਹ ਮੇਰਾ ਡਿਸੀਜਨ ਗਲਤ ਸੀਗਾ ਅਤੇ ਕਿਉਂਕਿ ਆਪਾਂ ਨੂੰ ਮਤਲਬ ਜਿਵੇਂ ਆਪਾਂ ਆਪਣੀ ਲਾਈਫ ਦੇ ਵਿੱਚ ਅੱਗੇ ਜਾਣਾ ਅਤੇ ਆਪਾਂ ਨੂੰ ਦੋਨੇ ਚੀਜ਼ਾਂ ਰੱਖਣੀਆਂ ਚਾਹੀਦੀਆਂ। ਮਤਲਬ ਜੇ ਆਪਾਂ ਬਾਹਰ ਨਹੀਂ ਜਾ ਸਕੇ, ਆਪਾਂ ਇੱਥੇ ਵੀ ਕੁਛ ਕਰਦੇ, ਮਤਲਬ ਦੋ, ਹਾਂਜੀ, ਆਪਾਂ ਨੂੰ ਓਪਰਚੁਨਿਟੀ ਲੈ ਕੇ ਚੱਲਣੀ ਚਾਹੀਦੀ ਵੀ ਜੇ ਠੀਕ ਹੈ, ਮਤਲਬ ਬਾਹਰ ਦਾ ਬਣ ਗਿਆ ਤਾਂ ਠੀਕ ਹੈ, ਆਪਾਂ ਨੂੰ ਦੋਨੇ ਚੀਜ਼ਾਂ ਕੰਟੀਨਿਊ ਕਰਨੀਆਂ ਚਾਹੀਦੀਆਂ ਨੇ।
ਇੱਕ ਚੀਜ਼ ਨਹੀਂ ਕਰਨੀ ਚਾਹੀਦੀ।
ਮਤਲਬ ਇੱਕ ਪਾਸੇ ਫੋਕਸ ਨਹੀਂ ਕਰਨਾ ਚਾਹੀਦਾ, ਤਾਂ ਕਿ ਆਪਾਂ ਮਤਲਬ ਆਪਣੀ ਜ਼ਿੰਦਗੀ ਦੇ ਵਿੱਚ ਫਸ ਨਾ ਜਾਈਏ, ਉਲਝ ਨਾ ਜਾਈਏ। ਤਾਂ ਕਰਕੇ ਆਪਾਂ ਨੂੰ ਇਹ ਚਾਹੀਦਾ ਵੀ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਮਲਟੀਪਲ ਰਾਹ ਰੱਖੀਏ, ਤਾਂ ਕਿ ਆਪਾਂ ਇੱਕ ਫੀਲਡ ਦੇ ਵਿੱਚ ਕਾਮਯਾਬ ਹੋ ਸਕੀਏ।
ਤੁਹਾਡਾ ਕੀ ਕਹਿਣਾ ਹੋਏਗਾ ਇਸ ਤੇ?
ਮੈਂ ਵੀ ਐਗਰੀ ਹਾਂ ਇਹਦੇ ਨਾਲ। ਮੈਂ ਵੀ ਇਹਦੇ ਵਾਂਗੂ ਉਹ ਕਰਿਆ ਸੀ ਵੀ ਮੈਂ ਵੀ ਪਹਿਲਾਂ ਮੇਰੇ ਵੀ ਮਨ 'ਚ ਆਈ ਪਲੱਸ 2 ਕਰਕੇ ਵੀ ਮੈਂ ਵੀ ਬਾਹਰ ਜਾਵਾਂ, ਵੀ ਇਹਨੂੰ ਆਪਾਂ ਰੀਸੋ ਰੀਸ ਵੀ ਕਹਿ ਸਕਦੇ ਹਾਂ। ਮੇਰੇ ਨਾਲ ਦੇ ਜਿਹੜੇ ਦੋਸਤ ਨੇ, ਮਿੱਤਰ ਨੇ, ਸਭ ਫੋਰਨ ਸੈੱਟ ਨੇ। ਮੈਨੂੰ ਵੀ ਉਹਨਾਂ ਕਰਕੇ ਆਏ ਸੀ ਮੈਂ ਵੀ ਇਹਨਾਂ ਕੋਲੇ ਜਾਵਾਂ, ਬਾਹਰ ਜਾਵਾਂ, ਪਰ ਮੈਂ ਨਹੀਂ।
ਉਹ ਗੱਲਾਂ ਦੱਸਦੇ ਹੋਣਗੇ ਤੁਹਾਨੂੰ ਅਲੱਗ-ਅਲੱਗ, ਤੁਹਾਨੂੰ ਸੁਣ ਕੇ ਐਂ ਲੱਗਦਾ ਹੋਊ ਵੀ ਮੇਰਾ ਵੀ ਉਹ ਆ।
ਇਹੀ ਗੱਲਾਂ ਕਰਕੇ ਮੈਨੂੰ ਵੀ ਐਂ ਹੁੰਦਾ ਸੀ ਵੀ ਮੈਂ ਵੀ ਉਹਨਾਂ ਕੋਲੇ ਜਾ ਕੇ ਉਹ ਕਰਾਂ, ਪਰ ਮੈਂ ਹੁਣ ਆਪਦੇ ਮਨ ਵਿਚਾਰ ਕਰਕੇ ਵੀ ਮੈਂ ਬਦਲ ਕੇ ਮੈਂ ਇੱਥੇ ਹੀ ਆਪਦੇ ਸਹਾਇਕ ਧੰਦਿਆਂ ਨੂੰ ਪਹਿਲ ਦਿੱਤੀ ਆ ਵੀ ਮੈਂ ਇੱਥੇ ਹੀ ਪੰਜਾਬ ਰਹਿ ਕੇ ਹੀ ਆਪਦਾ ਕੰਮ ਕਰ।
ਪ੍ਰਵਾਸ ਨਾਲ ਜੁੜ ਕੇ ਜਿਹੜੀ ਅਜੋਕੀ ਸਮੱਸਿਆ ਪੈਦਾ ਹੋ ਰਹੀ ਹੈ, ਉਹਦਾ ਆਪਾਂ ਕੀ ਹੱਲ ਲੱਭ ਸਕਦੇ ਹਾਂ?
ਮੇਰੇ ਮੁਤਾਬਕ ਪ੍ਰਵਾਸ ਦਾ ਵੀ ਹੱਲ ਵੀ ਆਪਾਂ ਨੂੰ ਸਰਕਾਰ ਨੂੰ ਵੱਧ ਤੋਂ ਵੱਧ ਅਸਾਮੀਆਂ ਰੱਖਣੀਆਂ ਚਾਹੀਦੀਆਂ ਹਨ, ਉਹਨਾਂ ਨੂੰ ਨੌਕਰੀਆਂ ਦੇਣੀਆਂ ਚਾਹੀਦੀਆਂ ਹਨ ਵਿਅਕਤੀਆਂ ਨੂੰ, ਯੂਥ ਨੂੰ ਜਿਹੜਿਆਂ ਨੂੰ। ਅਤੇ ਇਹਦਾ ਵੀ ਪੱਕਾ ਹੱਲ ਨਹੀਂ ਆਪਾਂ ਕਰ ਸਕਦੇ, ਕਿਉਂਕਿ ਟਰੈਂਡ ਚੇਂਜ ਜ਼ਰੂਰ ਹੋ ਸਕਦਾ ਵੀ ਪਹਿਲਾਂ ਹੁਣ ਵੀ ਲੋਕ ਕੈਨੇਡਾ, ਅਮਰੀਕਾ ਜਾ ਰਹੇ ਨੇ, ਵੀ ਅਗਾਂਹ ਅੱਗੇ ਜਾ ਕੇ ਵੀ ਅਰਬ ਕੰਟਰੀਆਂ ਕੰਨੀ ਜਾਣ ਜਾਣਗੇ, ਪਰ ਇਹਨੂੰ ਆਪਾਂ ਪੂਰਨ ਤੌਰ 'ਤੇ ਬੰਦ ਨਹੀਂ ਕਰ ਸਕਦੇ।
ਤੇ ਹੁਣ ਇੱਕ ਨਵਾਂ ਵੀ ਕੱਢਿਆ ਵੀ ਗ੍ਰੈਜੂਏਸ਼ਨ ਤੋਂ ਬਾਅਦ ਜਾ ਸਕਦੇ ਹਾਂ ਆਪਾਂ, ਵੀ ਹੁਣ ਵਧੀਆ ਹੋਏਗਾ ਵੀ ਜਿਹੜਾ ਸਟੂਡੈਂਟ ਆ ਉਹ ਸਕਿੱਲ ਵੀ ਸਿੱਖ ਸਕੂਗਾ ਤੇ ਗ੍ਰੈਜੂਏਸ਼ਨ ਵੀ ਕੰਪਲੀਟ ਕਰ ਸਕੂਗਾ।
ਮੇਰੇ ਮੁਤਾਬਕ ਉੱਧਰ ਜਾਣ ਲਈ ਜਿਹੜੇ ਵਿਅਕਤੀ ਚਾਹਵਾਨ ਵੀ ਨੇ ਵੀ ਵਿਦੇਸ਼ ਅਸੀਂ ਜਾਈਏ, ਉਹਨਾਂ ਲਈ ਸਕਿੱਲ ਹੋਣੀ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਸਕਿੱਲ ਹੋਊ ਫੇਰ ਹੀ ਉੱਧਰ ਆਪਾਂ ਨੂੰ ਜ਼ਿਆਦਾ ਫਾਇਦਾ। ਉੱਧਰ ਆਪਾਂ ਨੂੰ ਕੰਪਨੀਆਂ ਵਿੱਚ ਵਰਕ ਸਕਿੱਲ ਤੌਰ 'ਤੇ ਮਿਲਦਾ, ਵੀ ਜਿਹੜੇ ਵਿਅਕਤੀ ਲੇਬਰ ਤੌਰ 'ਤੇ ਜਾਂਦੇ ਆ ਉਹਨਾਂ ਲਈ ਉੱਧਰ ਕੋਈ ਉਹ ਨਹੀਂ ਹੈਗਾ ਬੈਨੀਫਿਟ।
ਤੁਹਾਡਾ ਕੀ ਕਹਿਣਾ ਹੋਏਗਾ ਇਸ ਤੇ?
ਇਹਦੇ ਵਿੱਚ ਕਹਿਣਾ ਇਹ ਹੈ ਜੀ, ਮਤਲਬ ਜਿਹੜੇ ਵਿਦੇਸ਼ ਜਾ ਰਹੇ ਆ, ਉਹਦਾ ਆਪਾਂ ਨੂੰ ਇੱਕ ਫਾਇਦਾ ਵੀ ਬਹੁਤ ਵੱਡਾ ਹੋ ਰਿਹਾ। ਫਾਇਦਾ ਇਹ ਹੋ ਰਿਹਾ ਕਿ ਜਿਹੜੇ NRIs ਨੇ, ਪਿੰਡ ਵਿੱਚੋਂ ਇੰਨਾ ਫੰਡ ਇਕੱਠਾ ਨਹੀਂ ਹੁੰਦਾ, ਜਿਹੜੇ NRIs ਨੇ ਉਹ ਮਤਲਬ ਬਹੁਤ ਫੰਡ ਭੇਜਦੇ ਪਿੰਡ ਲਈ, ਜਿਹੜੇ ਹਾਂਜੀ, ਮਤਲਬ ਅਗਰ ਆਪਾਂ ਗੱਲ ਕਰੀਏ ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਹੈ, ਪਹਿਲਾਂ ਮਤਲਬ ਬਹੁਤ ਹੀ ਛੋਟੇ ਲੈਵਲ 'ਤੇ ਸੀ।
ਹਸਪੀਟਲ ਲਈ, ਕੋਈ ਵੀ ਸੰਸਥਾ ਹੁੰਦੀ ਹੈ ਉਹਦੇ ਲਈ।
NRI ਦੀ ਹੈਲਪ ਦੇ ਨਾਲ ਕੀ ਹੈ, ਪਿੰਡਾਂ ਦੇ ਵਿੱਚ ਵੱਡੇ ਲੈਵਲ ਦੇ ਟੂਰਨਾਮੈਂਟਸ ਹੋਣ ਲੱਗੇ ਆ, ਵੱਡੇ ਪਲੇਅਰ, ਇੰਟਰਨੈਸ਼ਨਲ ਲੈਵਲ ਦੇ ਪਲੇਅਰ ਆਉਣ ਲੱਗੇ ਆ। ਉਹਦੇ ਨਾਲ ਓਵਰਆਲ ਪਿੰਡ ਦੀ ਡਿਵੈਲਪਮੈਂਟ ਹੋਏਗੀ। ਅਗਰ ਪਿੰਡ ਦੀ ਡਿਵੈਲਪਮੈਂਟ ਹੋਏਗੀ ਤਾਂ ਸਟੇਟ ਦੀ ਡਿਵੈਲਪਮੈਂਟ ਹੋਏਗੀ। ਅਤੇ ਉਹਦੇ ਵਿੱਚ ਮੈਂ ਮੰਨਦਾ ਵੀ ਇਕੱਲੇ ਇਹਦੇ ਮਾੜੇ ਪ੍ਰਭਾਵ ਨਹੀਂ ਹੈ ਬਾਹਰ ਜਾਣ ਦੇ, ਚੰਗੇ ਪ੍ਰਭਾਵ ਵੀ ਹੈ, ਤਾਂ ਕਿ ਆਪਣੇ ਮਤਲਬ ਆਪਾਂ ਆਪਣੀ ਸਟੇਟ ਨੂੰ ਡਿਵੈਲਪ ਕਰ ਸਕੀਏ। ਤਾਂ ਕਰਕੇ NRIs ਬਹੁਤ ਫੰਡ ਇਨਵੈਸਟ ਕਰਦੇ ਆਪਣੇ ਪਿੰਡਾਂ ਦੇ ਵਿੱਚ।
ਓਕੇ, ਤੇ ਇਹ ਸੀ ਸਾਡਾ ਅੱਜ ਦਾ ਵਿਸ਼ੇ ਪ੍ਰਵਾਸ। ਇਸ ਦੇ ਵਿੱਚ ਅਸੀਂ ਬਹੁਤ ਸਾਰੇ ਨੈਗੇਟਿਵ ਅਤੇ ਪੋਜ਼ਿਟਿਵ ਵਿਚਾਰ ਆਪਣੇ ਰੱਖੇ ਤੇ ਤੁਸੀਂ ਵੀ ਆਪਣੇ ਵਿਚਾਰ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ। ਧੰਨਵਾਦ।